ਸਰਦਾਰ ਪੰਨਾ ਸਿੰਘ ਪਕੌੜੇ ਵਾਲੇ ਸੀ, ਜੋ ਕਿ ਮੇਰੇ ਦਾਦਾ ਜੀ ਸਨ। ਉਹਨਾਂ ਨਾਲ ਮੇਰੇ ਪਾਪਾ ਜੀ ਸ਼੍ਰੀ ਓਮ ਪ੍ਰਕਾਸ਼ ਜੀ ਤੇ ਮੇਰੇ ਚਾਚਾ ਜੀ ਰਜਿੰਦਰ ਕੁਮਾਰ ਤੇ ਬਲਦੇਵ ਰਾਜ। ਇੱਕ ਹੋਰ ਅਪੀਲ ਕਰਦੇ ਹਾਂ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਸਾਡੀ ਹੈਗੀ ਬੈਸਟ ਕੁਆਲਿਟੀ ਪਕੌੜੇ ਦਾ ਬੈਸਟ ਟੇਸਟ ਤੁਹਾਨੂੰ ਦਵਾਂਗੇ, ਜਿਹਦੇ 'ਚ ਤੁਹਾਨੂੰ ਮਿਕਸ ਪਕੌੜੇ, ਪਨੀਰ ਪਕੌੜੇ, ਬ੍ਰੈਡ ਪਕੌੜੇ, ਸਮੋਸਾ, ਦਹੀਂ ਭੱਲੇ, ਛੋਲੇ ਭਟੂਰੇ ਅੱਛੀ ਕੁਆਲਿਟੀ ਤੁਹਾਨੂੰ ਮਿਲਣਗੇ।
Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਸੋ ਅੱਜ ਗੱਲ ਕਰ ਲੈਂਦੇ ਹਾਂ sahnewal ਵਿੱਚ ਅੱਜ ਇੱਕ ਤੁਹਾਨੂੰ ਪੰਨਾ ਲਾਲ ਪਕੌੜੇ ਵਾਲੇ ਅਕਸਰ ਲੁਧਿਆਣੇ ਵਿੱਚ ਮਸ਼ਹੂਰ ਨੇ। ਜਦੋਂ ਵੀ ਅਸੀਂ ਜਾਂਦੇ ਹਾਂ ਪੰਨਾ ਲਾਲ ਪਕੌੜਿਆਂ ਵਾਲੇ ਦਾ ਜਿਹੜਾ ਕਿ ਇੱਕ ਗਿੱਲ ਰੋਡ ਵਿੱਚ ਪੈਂਦੇ ਵਿਸ਼ਵਕਰਮਾ ਚੌਂਕ ਦੇ ਉੱਥੇ ਪੰਨਾ ਲਾਲ ਪਕੌੜੇ ਵਾਲੇ, ਜੋ ਕਿ ਕਾਫੀ ਲੰਮੇ ਸਮੇਂ ਤੋਂ ਜਿਹੜੀ ਉੱਥੇ ਦੁਕਾਨ ਹੈ ਉਹਨਾਂ ਨੇ ਕੀਤੀ ਹੋਈ ਹੈ। ਸੋ ਉਹ ਆਪਾਂ ਆਪਣੀ ਪੰਨਾ ਲਾਲ ਪਕੌੜੇ ਵਾਲੇ ਦੇ ਨਾਤੇ ਮਸ਼ਹੂਰ ਨੇ। ਸੋ ਆਪਾਂ ਉਸੇ ਤਰ੍ਹਾਂ ਦੀ ਜਿਹੜੀ ਫਰੈਂਚਾਇਜ਼ੀ ਇੱਕ ਆਪਾਂ ਦੁਕਾਨ ਕਹਿ ਸਕਦੇ ਹਾਂ ਕਿ ਅੱਜ sahnewal ਚੌਂਕ ਦੇ ਵਿੱਚ ਖੁੱਲ੍ਹੀ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਵਿੱਚ ਦਿਲਦਾਰ ਸਿੰਘ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਬ੍ਰੈਡ ਪਕੌੜੇ, ਸਮੋਸਾ, ਦਹੀਂ ਭੱਲੇ, ਛੋਲੇ ਭਟੂਰੇ ਅੱਛੀ ਕੁਆਲਿਟੀ ਤੁਹਾਨੂੰ ਮਿਲਣਗੇ।
ਸਰ, ਆਪਾਂ ਗੱਲ ਕਰਦੇ ਹਾਂ ਲੁਧਿਆਣੇ ਦੀ, ਜਦੋਂ ਵੀ ਲੁਧਿਆਣੇ 'ਚ ਕੋਈ ਵੀ ਪਰਸਨ ਜਾਂਦਾ ਤਾਂ ਅਕਸਰ ਜ਼ਿਕਰ ਹੁੰਦਾ ਪਕੌੜੇ ਖਾਣ ਦਾ, ਤਾਂ ਅਕਸਰ ਪੰਨਾ ਲਾਲ ਪਕੌੜੇ ਦਾ ਜ਼ਿਕਰ ਕੀਤਾ ਜਾਂਦਾ। ਤਾਂ ਉੱਥੇ ਵੀ ਜਿਹੜੀ ਕੁਆਲਿਟੀ ਹੈ ਜੀ ਉਹ ਦੇਖੋ ਦਿੱਤੀ ਜਾਂਦੀ ਹੈ ਕਿ sahnewal ਦੇ ਵਿੱਚ ਸੇਮ ਹੀ ਦਿੱਤੀ ਜਾਂਦੀ ਹੈ?
ਹਾਂਜੀ, ਤੁਹਾਨੂੰ ਇਹ ਟੇਸਟ ਤੁਹਾਨੂੰ sahnewal ਵੀ ਸੇਮ ਹੀ ਮਿਲੇਗਾ। ਕੋਈ ਜਿਹੜੀ ਸਾਡੀ ਚਟਨੀ ਸੇਬ ਦੀ ਹੈ, ਤੁਹਾਨੂੰ ਕਿਤੇ ਨਹੀਂ ਮਿਲੇਗੀ, ਬੈਸਟ ਚਟਨੀ ਮਿਲੇਗੀ। ਉਹ ਚਟਨੀ ਕਰਕੇ ਕਸਟਮਰ ਸਾਡੇ ਕੋਲ ਆਉਂਦਾ ਕਿ ਹਾਂਜੀ, ਤੁਹਾਡਾ ਟੇਸਟ ਬਹੁਤ ਚੰਗਾ ਹੈ ਉੱਥੇ।
ਰੇਟ ਕਿਸ ਤਰ੍ਹਾਂ ਦਾ ਹੋਏਗਾ ਸਰ?
ਰੇਟ ਸਾਡੇ ਸਾਰੇ ਸੇਮ ਹੋਣਗੇ ਜੀ। ਜਿਹੜੇ ਰੇਟ ਹੈ, ਪਨੀਰ ਪਕੌੜਾ 520 ਰੁਪਏ ਕਿਲੋ ਹੈਗਾ ਜੀ, ਮਿਕਸ ਪਕੌੜਾ 360 ਰੁਪਏ ਕਿਲੋ ਹੈ, ਬ੍ਰੈਡ ਪਕੌੜਾ 25 ਰੁਪਏ ਹੈ, ਸਮੋਸਾ 12 ਰੁਪਏ ਹੈ ਜੀ। ਦਹੀਂ ਭੱਲੇ ਦੀ ਪਲੇਟ ਤੁਹਾਨੂੰ 70 ਰੁਪਏ ਮਿਲੇਗੀ ਜੀ। ਛੋਲੇ ਭਟੂਰੇ ਪਲੇਟ ਤੁਹਾਨੂੰ 60 ਰੁਪਏ ਮਿਲੇਗੀ ਜੀ।
ਕਿੰਨੀਆਂ ਪੀੜ੍ਹੀਆਂ ਤੋਂ ਸਰ ਜਿਹੜਾ ਕੰਮ ਹੈ ਜਿਹੜਾ ਕੀਤਾ ਜਾਂਦਾ?
ਸਰ, ਇਹ ਮੈਂ ਹੁਣ ਤੀਸਰੀ ਜਨਰੇਸ਼ਨ ਹੈ ਜੀ।
ਤੇ ਜਿਹੜੇ ਪੰਨਾ ਲਾਲ ਜੀ, ਮਤਲਬ ਤੁਹਾਡੇ ਇੱਕ ਦਾਦਾ ਜੀ ਤੇ?
ਹਾਂਜੀ, ਸਰਦਾਰ ਪੰਨਾ ਸਿੰਘ ਮੇਰੇ ਦਾਦਾ ਜੀ ਜੀ। ਫਿਰ ਉਸ ਤੋਂ ਬਾਅਦ ਮੇਰੇ ਪਾਪਾ ਸ਼੍ਰੀ ਓਮ ਪ੍ਰਕਾਸ਼ ਜੀ, ਫਿਰ ਮੇਰੇ ਚਾਚਾ ਜੀ ਦਵਿੰਦਰ ਸਿੰਘ ਜੀ, ਉਸ ਤੋਂ ਬਾਅਦ ਰਜਿੰਦਰ ਕੁਮਾਰ ਜੀ ਤੇ ਛੋਟੇ ਚਾਚਾ ਜੀ ਬਲਦੇਵ ਰਾਜ।
ਜ਼ਿਕਰ ਕੀਤਾ ਜਾਂਦਾ ਤੁਹਾਡੇ ਫਾਦਰ ਸਾਹਿਬ ਵੀ ਮਤਲਬ ਕਾਫੀ ਕਮੇਡੀਅਨ ਵਗੈਰਾ ਜਾਂ ਫਿਲਮਾਂ ਦੇ ਵਿੱਚ ਕੰਮ ਕੀਤਾ, ਜਸਵਿੰਦਰ ਸਿੰਘ ਜੀ ਨਾਲ ਕਿਹੜੀ ਕਿਹੜੀ ਮੂਵੀ ਵਿੱਚ ਕੰਮ ਕੀਤਾ, ਕਿਸ ਤਰ੍ਹਾਂ ਦੇ ਨੇ?
ਇਹ ਜੀ, ਇਹ ਸਟਾਰਟਿੰਗ ਤਾਂ ਆਏ ਸੀ ਜਲੰਧਰ ਦੂਰਦਰਸ਼ਨ ਜੀ, ਉਸ ਤੋਂ ਬਾਅਦ ਲਸ਼ਕਾਰਾ ਚੈਨਲ ਤੇ ਆਏ ਜੀ, ਉਸ ਤੋਂ ਬਾਅਦ ਛਨਕਾਟਾ 99 91 ਜਸਵਿੰਦਰ ਭੱਲਾ ਜੀ ਨਾਲ ਤੇ ਬਾਲ ਮੁਕੰਦ ਸ਼ਰਮਾ ਜੀ ਨਾਲ ਇਹਨਾਂ ਨੇ ਕਾਫੀ ਸਕਿੱਟਾਂ ਵਗੈਰਾ ਕੀਤੀਆਂ।
ਸਰ, ਇਸ ਦੇ ਨਾਲ ਨਾਲ ਕਿਸ ਤਰ੍ਹਾਂ ਮਤਲਬ ਪਕੌੜਿਆਂ ਦਾ ਕੰਮ ਵੀ ਜਿਹੜਾ ਮਤਲਬ ਆਪਣਾ ਬਿਜ਼ਨਸ ਵੀ ਤੋਰਿਆ ਤਾਂ ਕਿਸ ਤਰ੍ਹਾਂ ਦਾ ਸਰ ਮਤਲਬ ਰਿਹਾ ਉਹਨਾਂ ਦਾ?
ਸਰ, ਉਹ ਬਹੁਤ ਹੀ ਮਿਹਨਤੀ ਸਨ। ਉਹਨਾਂ ਨੇ ਛੋਟੀ ਉਮਰ ਵਿੱਚ ਹੀ ਕੰਮ ਕਰਨਾ ਸ਼ੁਰੂ ਕੀਤਾ ਤੇ ਸਾਰਿਆਂ ਨਾਲ ਮਤਲਬ ਅੱਛੇ ਉਹਨਾਂ ਦੇ ਰੋਲ ਸੀ।
ਹੋ ਰਿਹਾ ਸਰ, ਕਿਉਂਕਿ ਸਰਦਾਰ ਪੰਨਾ ਸਿੰਘ ਪਕੌੜੇ ਵਾਲੇ ਮਤਲਬ ਕਾਫੀ ਜਿਹੜਾ ਬ੍ਰਾਂਡਡ ਨਾਮ ਹੈ, sahnewal ਦੇ ਵਿੱਚ ਤੁਸੀਂ ਓਪਨ ਕੀਤਾ, ਤੁਸੀਂ ਇਹਨਾਂ ਦੇ ਪੋਤੇ ਹੋ, ਕਾਫੀ ਜਨਰੇਸ਼ਨ ਪਿਛਲੇ, ਕਿਸ ਤਰ੍ਹਾਂ ਫੀਲ ਕਰਦੇ ਹੋ ਸਰ ਮਤਲਬ ਇਹਨੂੰ?
ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਜੀ, ਕਿਉਂਕਿ ਸਾਡੇ ਹੁਣ ਦਾਦਾ ਜੀ ਨੇ, ਪਾਪਾ ਜੀ, ਚਾਚਾ ਜੀ ਨੇ, ਸਾਰਿਆਂ ਨੇ ਇੰਨੀ ਮਿਹਨਤ ਕੀਤੀ, ਉਹਦੇ ਸਦਕਾ ਅਸੀਂ ਹੁਣ ਇਸ ਟਾਈਮ ਇੱਥੇ ਖੜ੍ਹੇ ਹਾਂ। ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ।
ਜਾਂ sahnewal ਵਾਸੀਆਂ ਨੂੰ ਕਿਸ ਤਰ੍ਹਾਂ ਫੀਲ ਕਰੋਗੇ ਮਤਲਬ ਕਿ?
ਅਸੀਂ sahnewal ਵਾਸੀਆਂ ਨੂੰ ਇੱਕ ਛੋਟਾ ਅਪੀਲ ਕਰਾਂਗੇ, ਸਾਡੀ ਸ਼ੋਪ 'ਤੇ ਆਉਣ, ਇੱਕ ਵਾਰ ਟੇਸਟ ਕਰਨ, ਜੋ ਟੇਸਟ ਅਸੀਂ ਦੇਵਾਂਗੇ ਬਹੁਤ ਅੱਛਾ ਟੇਸਟ ਆ, ਸਾਫ਼ ਸੁਥਰਾ ਤੁਹਾਨੂੰ ਸਮਾਨ ਮਿਲੇਗਾ, ਅੱਛੇ ਮਸਾਲੇ ਅਸੀਂ ਯੂਜ਼ ਕਰਦੇ ਹਾਂ।
ਇਸੇ ਤਰ੍ਹਾਂ ਦੀ ਕੁਆਲਿਟੀ ਹੋਊਗੀ ਜਿਸ ਤਰ੍ਹਾਂ ludhiana ਵਿੱਚ ਮਿਲੀ?
ਹਾਂਜੀ, ਸੇਮ ਤੁਹਾਨੂੰ ਕੁਆਲਿਟੀ ਉਸੇ ਤਰ੍ਹਾਂ ਮਿਲੇਗੀ।
ਹਾਂਜੀ ਸਰ, ਅੱਜ ਸਰ ਪੰਨਾ ਲਾਲ ਪਕੌੜੇ ਵਾਲੇ ਤੇ ਪਹੁੰਚੇ ਹੋ, ਪਕੌੜੇ ਸਰ ਕਿਸ ਤਰ੍ਹਾਂ ਦੀ ਕੁਆਲਿਟੀ ਹੈ?
ਬਹੁਤ ਵਧੀਆ ਜੀ।
ਕੁਆਲਿਟੀ ਹੈ।
ਬਹੁਤ ਵਧੀਆ ਕੁਆਲਿਟੀ ਆ।
ਹਾਂਜੀ ਸਰ, ਅੱਜ ਪੰਨਾ ਲਾਲ ਪਕੌੜੇ ਵਾਲੇ ਤੇ ਪਹੁੰਚੇ ਹੋ sahnewal ਦੇ ਵਿੱਚ, ਸਰ ਕਿਸ ਤਰ੍ਹਾਂ ਦੀ ਕੁਆਲਿਟੀ ਹੈ?
ਬਹੁਤ ਵਧੀਆ ਕੁਆਲਿਟੀ ਆ ਔਰ ਅਸੀਂ ਇੱਥੇ ਪਨੀਰ ਦੇ ਪਕੌੜੇ ਵੀ ਖਾਧੇ ਆ ਤੇ ਬ੍ਰੈਡ ਪਕੌੜਾ ਵੀ ਖਾਧਾ, ਬਹੁਤ ਵਧੀਆ ਟੇਸਟੀ ਔਰ ਬਹੁਤ ਬਿਨਾਂ ਆਇਲ ਤੋਂ ਬਹੁਤ ਵਧੀਆ ਟੇਸਟ ਹੈ। ਤੇ ਤਰ੍ਹਾਂ ਦੀ ਕੁਆਲਿਟੀ ਆ, ਉਸ ਤੋਂ ਵਧੀਆ ਹੀ ਆ।
ਸਰ ਜਿਸ ਤਰ੍ਹਾਂ ludhiana ਦੇ ਵਿੱਚ ਜਿਸ ਤਰ੍ਹਾਂ ਪੰਨਾ ਲਾਲ ਪਕੌੜੇ ਵਾਲੇ ਦਾ ਜ਼ਿਕਰ ਕੀਤਾ ਜਾਂਦਾ, ਕਾਫੀ ਜਿਹੜਾ ਮਸ਼ਹੂਰ ਹੈ ਉਹ, ਕੀ ਸੇਮ ਉਸ ਤਰ੍ਹਾਂ ਦੀ ਕੁਆਲਿਟੀ ਮਿਲੀ ਹੈ ਤੁਹਾਨੂੰ ਅੱਜ?
ਹਾਂਜੀ, ਸੇਮ ਉਸ ਤਰ੍ਹਾਂ ਦੀ ਕੁਆਲਿਟੀ ਆ, ਉਸ ਤੋਂ ਵਧੀਆ ਹੀ ਆ। ਤੇ ਜੋ ਪੰਨਾ ਲਾਲ ਪਕੌੜਾ ਜੀ ਪਕੌੜੇ ਜੋ ludhiana ਦੀ ਬ੍ਰਾਂਚ ਆ, ਉਹੀ ਬ੍ਰਾਂਚ ਇੱਥੇ ਖੁੱਲ੍ਹੀ ਆ। ਸਾਡੇ ਭਰਾ ਬੱਗਾ ਜੀ, ਦਿਲਦਾਰ ਸਿੰਘ ਬੱਗਾ, ਤੇ ਇਹਨਾਂ ਦੇ ਫਾਦਰ ਸਾਹਿਬ ਓਮ ਪ੍ਰਕਾਸ਼ ਜੀ ਔਰ ਇਹਨਾਂ ਦੇ ਦਾਦਾ ਜੀ ਬਹੁਤ ਟਾਈਮ ਤੋਂ ਫੇਮਸ ਨੇ ਪੰਨਾ ਲਾਲ ਪਕੌੜੇ ਦੇ ਨਾਮ ਤੋਂ।
sahnewal ਵੀ ਖੁੱਲ੍ਹੀ ਆ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, sahnewal ਪਿੰਡਾਂ ਦੇ ਵਾਸੀਆਂ ਨੂੰ ਅਪੀਲ ਕਰਦਾ ਇੱਥੇ ਇੱਕ ਵਾਰ visit ਔਰ ਇੱਥੇ ਇਹ ਪਕੌੜਿਆਂ ਦਾ ਟੇਸਟ ਵੀ ਕਰੋ ਤੇ ਜ਼ਰੂਰ visit ਕਰੋ।
ਤੇ ਇਹ ਬ੍ਰਾਂਚ sahnewal ਵੀ ਖੁੱਲ੍ਹੀ ਆ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, sahnewal ਵਾਸੀਆਂ ਨੂੰ, ਪਿੰਡਾਂ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਥੇ ਇੱਕ ਵਾਰ visit ਜ਼ਰੂਰ ਕਰੋ ਔਰ ਇੱਥੇ।